ਵਾਹਿਗੁਰੂ ਜੀ ਕੀ ਫਤਿਹ ਜੀ। ਮੋਹਾਲੀ ਡਿਸਟ੍ਰਿਕਟ ਦੇ ਛੜਬੜ ਪਿੰਡ ਦੇ ਵਿੱਚ ਖੜ੍ਹੇ ਆਂ, ਕਿਉਂਕਿ ਜੋ ਸ਼ੰਭੂ ਮੋਰਚੇ ਤੇ ਹੋਇਆ ਤੁਸਾਂ ਸਾਰਿਆਂ ਨੇ ਵੇਖਿਆ। ਤੇ ਆਹ ਛੜਬੜ ਪਿੰਡ ਦੇ ਵੀਰ ਆ, ਇਹ 10 ਟਰਾਲੀਆਂ ਸ਼ੰਭੂ ਮੋਰਚੇ ਤੋਂ ਜਿਹੜੀਆਂ ਉਹ ਲੈ ਕੇ ਤੇ ਆਪਣੇ ਪਿੰਡ ਲਿਆ ਕੇ ਇਹਨਾਂ ਨੇ ਆਹ ਹਵੇਲੀ ਦੇ ਵਿੱਚ ਲਾਈਆਂ। ਬਕਾਇਦਾ ਤੌਰ ਤੇ ਇਹਨਾਂ ਵੀਡੀਓ ਬਣਾ ਕੇ ਪਾਈ ਹੈ ਤੇ ਆਪਣੇ ਨੰਬਰ ਦਿੱਤੇ ਹੋਏ ਨੇ ਵੀਰਾਂ ਨੇ। ਜਿੱਥੇ ਉੱਥੇ ਲੋਕਾਂ ਨੇ ਲੁੱਟ ਖਸੁੱਟ ਕੀਤੀ ਨਾ, ਵੀ ਜਿਹਦਾ ਦਾਅ ਲੱਗਾ ਜੋ ਲਾ ਕੇ ਲੈ ਗਿਆ, ਉੱਥੇ ਇਹਨਾਂ ਵੀਰਾਂ ਨੇ ਆਪਣੇ ਟਰੈਕਟਰ ਖੜ੍ਹ ਕੇ ਤੇ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਵਿਸ਼ੇਸ਼ ਤੌਰ ਤੇ ਉਹਨਾਂ ਨੇ ਵੇਖਿਆ ਵੀ ਕ੍ਰਾਂਤੀਕਾਰੀ ਜਥੇਬੰਦੀ ਦੀਆਂ, ਕਿਉਂਕਿ ਵੀਰ ਵੀ ਉਸੇ ਜਥੇਬੰਦੀ ਨਾਲ ਸੰਬੰਧਿਤ ਨੇ, ਵੀ ਕ੍ਰਾਂਤੀਕਾਰੀ ਜਥੇਬੰਦੀ ਦੀਆਂ ਜਿਹੜੀਆਂ ਟਰਾਲੀਆਂ ਨੇ ਉਹ ਲਿਆ ਕੇ ਆਪਣੀ ਹਵੇਲੀ ਦੇ ਵਿੱਚ ਟਰਾਲੀਆਂ ਜਿਹੜੀਆਂ ਉਹ ਲਾਈਆਂ। ਤੇ ਜਿਸ ਵੀ ਵੀਰ ਦੀਆਂ, ਇਹਨਾਂ ਵੀਰਾਂ ਦਾ ਨੰਬਰ ਜਿਹੜਾ ਉਹ ਵੀ ਨਾਲ ਬੋਲ ਦਿੰਨੇ ਆਂ। ਜਿਸ ਵੀ ਵੀਰ ਦੀ ਕੋਈ ਟਰਾਲੀ ਹੋਵੇ, ਆਪਣੀ ਪੱਕੀ ਪਛਾਣ ਦੱਸ ਕੇ, ਟਰਾਲੀ ਦੀ ਦੱਸੇਗਾ, ਪਿੰਡ ਦੀ ਪੱਕੀ ਦੱਸੇਗਾ, ਨਾਲ ਕੋਈ ਸਰਪੰਚ ਦਾ ਜਾਂ ਕੋਈ ਹੋਰ ਪਿੰਡ ਦੇ ਮੋਹਤਬਰ ਬੰਦੇ ਦਾ ਕੋਈ ਪ੍ਰੂਫ ਲਿਆ ਕੇ ਤੇ ਇਹਨਾਂ ਕੋਲੋਂ ਆਪਣੀ ਟਰਾਲੀ ਜਿਹੜੀ ਉਹ ਲਿਜਾ ਸਕਦਾ ਹੈ। ਸੋ ਇਸ ਕਰਕੇ ਆ ਵੀਰ ਜੀ, ਤੁਸੀਂ ਆਪਣਾ ਨੰਬਰ ਜਿਹੜਾ ਉਹ ਵਿੱਚ ਬੋਲ ਦਿਓ।
99149 79750।
99149 79750 ਇਹਨਾਂ ਵੀਰਾਂ ਦਾ ਨੰਬਰ ਹੈ।
79750।
ਛੜਬੜ ਪਿੰਡ ਹੈ, ਮੋਹਾਲੀ ਜ਼ਿਲ੍ਹਾ ਹੈ।
8437908524।
8437908524 24 ਨੰਬਰ ਹੈ। ਇਹ ਦੋ ਨੰਬਰ ਇਹਨਾਂ ਵੀਰਾਂ ਦੇ ਤੇ ਇਹਨਾਂ ਕੋਲ, ਕਿਉਂਕਿ ਅਸੀਂ ਆਪਣੀਆਂ ਟਰਾਲੀਆਂ ਲੱਭਦੇ ਲੱਭਦੇ ਇੱਥੇ ਆਏ ਸੀ, ਨਾਲੇ ਵੀਰਾਂ ਜਲ ਪਾਣੀ ਵੀ ਛਕਾਇਆ ਤੇ ਨਾਲੇ ਸਾਰੀ ਜੋ ਸਥਿਤੀ ਸੀ ਉਹ ਵੀ ਉਹਨਾਂ ਨੇ ਦੱਸੀ। ਤੇ ਉਹਨਾਂ ਵੀਰਾਂ ਨੇ ਜ਼ਿੰਮੇਵਾਰੀ ਨਾਲ ਇਹ ਟਰਾਲੀਆਂ ਸਾਂਭ ਕੇ ਰੱਖੀਆਂ। ਇੱਥੋਂ ਆਣ ਕੇ ਤੇ ਆਪਣੀਆਂ ਟਰਾਲੀਆਂ, ਛੋਟੀਆਂ ਟਰਾਲੀਆਂ ਨੇ, ਖਾਸ ਤੌਰ ਤੇ ਮਾਲਵੇ ਵਾਲੀਆਂ ਨੇ ਤੇ ਕ੍ਰਾਂਤੀਕਾਰੀ ਯੂਨੀਅਨ ਦੀਆਂ ਨੇ ਜ਼ਿਆਦੀਆਂ ਟਰਾਲੀਆਂ ਜਿਹੜੀਆਂ, ਉਹ ਆਪਣੀਆਂ ਟਰਾਲੀਆਂ ਲਿਜਾ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੇਖੋ, ਟਰਾਲੀਆਂ ਤਾਂ ਬਚੀਆਂ ਵਾ ਜਿਹੜੀਆਂ ਪ੍ਰਸ਼ਾਸਨ ਨੇ ਰੋਡ ਦੇ ਵਿੱਚੋਂ ਕਰਕੇ ਸਾਈਡ ਤੇ ਸੁੱਟੀਆਂ ਸੀ, ਕਿਉਂਕਿ ਉੱਥੇ ਜਿਹਦਾ ਵੀ ਦਾਅ ਲੱਗਦਾ ਸੀ ਨਾ, ਟਰਾਲੀਆਂ ਨੂੰ ਲਈ ਜਾਂਦਾ ਸੀ। ਇਹ ਵੀਰਾਂ ਨੇ ਉਹ ਟਰਾਲੀਆਂ ਬਚਾਈਆਂ ਵਾ ਜਿਹੜੀਆਂ ਰੋਡ ਦੇ ਨਾਲ ਪ੍ਰਸ਼ਾਸਨ ਨੇ ਸੁੱਟਤੀਆਂ ਸੀ। ਤੇ ਇਹ ਟਰਾਲੀਆਂ ਇੱਥੇ ਸਹੀ ਸਲਾਮਤ ਆ, ਨੰਬਰ ਦੱਸ ਤੇ ਆਪਣੇ ਵੀਰ ਲੈ ਸਕਦੇ।